Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਅੱਜ ਤੁਹਾਨੂੰ ਨੀਲੀ ਰਾਵੀ ਦੇ ਬੁੱਲ, ਪਿਸਟਲ ਬੁੱਲ ਦੀ ਧੀ ਵਿਖਾਉਂਦੇ ਆ, ਜਿਹੜੀ ਸੁਰਮਾ ਵਾਲੀ ਬਸਤੀ ਦੀ ਲੈਣ ਚੋਂ ਆ ਤੇ ਮਨਪ੍ਰੀਤ ਸਿੰਘ ਗੋਰਾ ਢੱਡੀਆਂ ਵਾਲਾ, ਉਹਦੀ ਝੋਟੀ ਸੈਕਿੰਡ ਨੰਬਰ ਤੇ ਆਈ ਆ। ਆਪਾਂ ਉਹਨਾਂ ਬਾਰੇ ਉਹਨਾਂ ਵੀਰਾਂ ਤੋਂ ਪੂਰੀ ਜਾਣਕਾਰੀ ਲੈਂਦੇ ਆ ਵੀ ਇਹਦੀ ਬੈਕਗ੍ਰਾਉਂਡ ਕੀ ਆ, ਕੀ ਕੁਛ ਆ, ਕਿੰਨਾ ਟਾਈਮ ਕੰਮ ਕਰਦੇ ਨੂੰ ਚੱਲਿਆ ਤੇ ਕਿੰਨਾ ਟਾਈਮ ਇਹਨਾਂ ਨੂੰ ਮੁਕਾਮ ਤੇ ਪਹੁੰਚਣ ਤੇ ਲੱਗਿਆ। ਤੁਸੀਂ ਸਕਰੀਨ ਦੇ ਵਿੱਚ ਝੋਟੀ ਦੇਖ ਸਕਦੇ ਹੋ ਜਿਹੜੀ ਸੈਕਿੰਡ ਨੰਬਰ ਤੇ ਆਈ ਆ। ਇਹ ਦੋ ਦੰਦ ਝੋਟੀ ਆ ਤੇ ਨੀਲੀ ਰਾਵੀ ਪਿਸਟਲ ਬੁੱਲ ਦੀ ਧੀ ਆ।
ਵਿਚਾਲੇ ਆ ਜਮਾਂ ਵਿਚਾਲੇ ਆ ਬੋੜ।
ਬੋਡੀ ਸਟਰਕਚਰ ਇਹਦਾ ਦੇਖੇ ਹੀ ਬਣਦਾ ਆ। ਬਹੁਤ ਖੂਬਸੂਰਤ ਝੋਟੀ ਆ।
ਵਿਚਾਲੇ ਆ।
ਮੱਥੇ ਤੇ ਚਿੱਟਾ ਫੁੱਲ ਤੇ ਅੱਖਾਂ ਦੇ ਵਿੱਚ ਵਾਈਟਨੈਸ, ਪੈਰਾਂ ਨੂੰ ਨਿਸ਼ਾਨੀਆਂ ਇਹਨੂੰ ਨੀਲੀ ਰਾਵੀ ਹੋਣ ਦਾ ਮਾਣ ਹਾਸਲ ਬਖਸ਼ਦੀਆਂ ਇਹਨੂੰ।
ਹਾਂ, ਬੋੜ ਆ।
ਝੋਟੀ ਦੀ ਖੂਬਸੂਰਤੀ ਵੇਖੇ ਹੀ ਬ- ਬਣਦੀ ਆ।
ਵਧੀਆ ਠੀਕ।
ਪਿਸਟਲ ਬੁੱਲ ਦੇ ਮਾਲਕ ਨਾਲ ਤੁਹਾਡੀ ਅਸੀਂ ਗੱਲਬਾਤ ਕਰਾਉਂਦੇ ਆ ਵੀ ਇਹਨਾਂ ਨੇ ਪਿਸਟਲ ਬੁੱਲ ਦਾ ਵੀ ਸੀਮਨ ਵੀ ਤਿਆਰ ਕਰਵਾਇਆ, ਉਹ ਕੀ ਵੀ ਆਪਾਂ ਨੂੰ ਕਿੱਥੋਂ ਮਿਲ ਸਕਦਾ ਆ। ਤੇ ਬਾਕੀ ਇਹ ਜਿਹੜੀ ਝੋਟੀ ਜਿਹਨਾਂ ਕੋਲ ਸੈਕਿੰਡ ਨੰਬਰ ਤੇ ਆਈ ਆ, ਇਹਨੇ ਬਾਰੇ ਜਾਣਕਾਰੀ ਲੈਣੀ ਆ ਵੀ ਇਹ ਝੋਟੀ ਦੀ ਕਿੰਨੀ ਉਮਰ ਆ, ਕਿੰਨੇ ਦੰਦ ਆ। ਤੇ ਪਹਿਲਾਂ ਵੀਰ ਮਨਪ੍ਰੀਤ ਨਾਲ ਮੈਂ ਗੱਲ ਕਰਵਾਉਂਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਆਪਣੀ ਝੋਟੀ ਸੈਕਿੰਡ ਨੰਬਰ ਤੇ ਆਈ ਆ, ਆਪ ਨੂੰ ਮੁ- ਮੁਬਾਰਕਾਂ ਜੀ।
ਧੰਨਵਾਦ ਵੀਰੇ, ਬਹੁਤ ਬਹੁਤ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ। ਤੇ ਇਹਦੀ ਬਲੱਡ ਲਾਈਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਪਿੱਛੋਂ ਮਾਵਾਂ ਦਾ ਕੀ ਰਿਕਾਰਡ ਰਿਹਾ ਇਹਦਾ, ਜਾਂ ਮੰਨ ਲਓ ਇਹ ਆਪ ਝੋਟੀ ਵੀ ਕਿਹੜੇ ਬੁੱਲ ਬੁੱਲ ਦੀ ਆ?
ਹਾਂਜੀ। ਇਹ ਪਿਸਟਲ ਦੀ ਆ, ਅੱਗੋਂ ਇਹ ਸਮੁੰਦਰ ਤੋਂ ਗੱਭਣ ਆ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਢਾਈ ਸਾਲ ਦੀ ਇਹਦੀ ਉਮਰ ਆ, ਦੋ ਦੰਦ ਹੋਈ ਵੀ ਆ ਜੀ ਇਹ।
ਦੋ ਦੰਦ ਹੋਈ ਹੈ ਜੀ।
ਹਾਂਜੀ।
ਵੀ ਜਿਹੜਾ ਪਿੰਡ ਜਿਹੜਾ ਆ ਵੀ ਢੱਡੀਆਂ ਜੀ, ਤੇ ਕਿਹੜੇ ਰੋਡ ਤੇ ਪੈ ਜਾਂਦਾ ਪਿੰਡ ਆਪਣਾ ਜੀ?
ਪਿੰਡ ਮੇਰਾ ਢੰਡੀਆਂ ਜੀ। ਹਾਂ, ਇਹ ਵੀਰੇ ਜੀਰੇ ਤੋਂ ਜਿਹੜਾ ਅੰਮ੍ਰਿਤਸਰ ਰੋਡ ਆ, ਉਹਦੇ ਉੱਪਰ ਪਿੰਡ ਆ ਜੀ ਮੇਰਾ।
ਜੀ। ਅੱਛਾ, ਜੀਰੇ ਤੋਂ ਜਾਂ ਅੰਮ੍ਰਿਤਸਰ ਰੋਡ ਉਹਦੇ ਉੱਤੇ ਢੱਡੀਆਂ ਜੀ।
ਹਾਂਜੀ
ਠੀਕ ਹੈ ਵੀਰ ਜੀ। ਤੇ ਡਾਇਟ ਪਲਾਨ ਦੇ ਵਿੱਚ ਤੁਸੀਂ ਕੀ ਵਰਤਦੇ ਰਹੇ ਵੀ ਜਿਹੜੀ ਝੋਟੀ ਨੂੰ ਤਿਆਰ ਕਰ ਲਈ, ਜਿਹੜੇ ਹੋਰ ਵੀ ਕਿਸਾਨ ਵੀਰ ਆ ਉਹ ਇਹੋ ਜਿਹੀਆਂ ਝੋਟੀਆਂ ਤਿਆਰ ਕਰਕੇ ਆਉਣ ਵਾਲੇ ਸਮੇਂ 'ਚ ਮੇਲੇ 'ਚ ਪਾ ਸਕਣ, ਵੀ ਕੀ ਇਹਨਾਂ ਨੂੰ ਡਾਇਟ ਛੋਟੇ ਹੋਣ ਤੋਂ ਲੈ ਕੇ ਤੇ ਵੱਡੇ ਹੋਣ ਤੱਕ ਕੀ ਡਾਇਟ ਪਲਾਨ ਕੀ ਵਰਤਣਾ ਚਾਹੀਦਾ ਬੱਚਿਆਂ ਨੂੰ ਆ ਤੇ ਫੀਡ ਖੁਰਾਕ ਦੁੱਧ ਦੇ ਤੌਰ ਤੇ?
ਹਾਂਜੀ। ਤੇ ਸਭ ਤੋਂ ਪਹਿਲਾਂ ਤਾਂ ਮੇਨ ਚੀਜ਼ ਆ ਦੁੱਧ। ਦੁੱਧ ਸਭ ਤੋਂ ਜ਼ਰੂਰੀ ਆ, ਠੀਕ ਹੈ।
ਹਾਂਜੀ।
ਮੁੱਢਲੀ ਖੁਰਾਕ ਦੁੱਧ ਆ ਜੀ, ਠੀਕ ਹੈ। ਉਦੋਂ ਮੁੜ ਕੇ ਅਸੀਂ ਤਾਂ ਜੀ ਜ਼ਿਆਦਾਤਰ ਪਸ਼ੂ ਨੂੰ ਖਵਾਉਂਦੇ ਆ ਲੇਟੀ।
ਅ- ਠੀਕ ਹੈ ਜੀ।
ਹਾਂਜੀ, ਕਣਕ ਦੀ ਰਿੰਨੀ ਹੋਈ ਲੇਟੀ, ਕਿਉਂਕਿ ਜੀ ਇੱਕ ਤਾਂ ਸਭ ਤੋਂ ਸਸਤਾ ਫੀਡ ਫਾਰਮੂਲਾ ਉਹੀ ਆ, ਠੀਕ ਹੈ।
ਹਾਂਜੀ।
ਤੇ ਹੋਰ ਅਸੀਂ ਐਵੇਂ ਕਹਿ ਦਈਏ ਵੀ ਅਸੀਂ ਜੀ ਹੀਫਰ ਪਾਤੀ, ਕੋਈ ਡਰਾਈ ਪਾਤੀ, ਉਹ ਚੀਜ਼ ਅਸੀਂ ਨਹੀਂ ਵਰਤਦੇ।
ਅੱਛਾ, ਉਦੋਂ ਨਹੀਂ ਵਰਤਦੇ ਸੀ ਵੀ ਕਣਕ ਦੀ ਲੇਟੀ ਨਾਲ ਤੇ ਜੀ ਵ- ਵਰਤਦੇ ਜੀ।
ਹਾਂ, ਇਹਦਾ ਜੀ ਅਸੀਂ ਹਾਂ ਕਣਕ ਦੀ ਲੇਟੀ, ਚੋਕਰ, ਖੰਡਾ ਹੋ ਗਿਆ, ਅਸੀਂ ਇਹ ਚੀਜ਼ਾਂ ਜ਼ਿਆਦਾ। ਹਾਂਜੀ,
ਠੀਕ, ਧੰਨਵਾਦ ਵੀਰ ਜੀ।
ਧੰਨਵਾਦ ਜੀ।
ਝੋਟੀ ਤੁਸੀਂ ਦੇਖ ਸਕਦੇ ਹੋ ਜਿਹੜੇ ਵੀਰ ਆ ਨਵੇਂ ਜੁੜੇ ਆ। ਇੱਕ ਆ ਜੀ ਵੀਰ ਤੋਂ ਰਹਿ ਗਈ, ਆਪਾਂ ਉਹਨਾਂ ਤੋਂ ਪੁੱਛਦੇ ਹਾਂ, ਉਹਨਾਂ ਦਾ ਕੰਟੈਕਟ ਨੰਬਰ ਰਹਿ ਗਿਆ ਵੀਰ ਪੁੱਛਣ ਵਾਲਾ, ਉਹ ਦੁਬਾਰਾ ਤੋਂ ਨਾ ਪੁੱਛਦੇ ਵੀਰ ਜੀ। ਹਾਂ, ਮੋਬਾਈਲ ਨੰਬਰ ਬੋਲੋ ਜੀ।
ਅ, ਮੇਰਾ ਜੀ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਉੱਨੀ ਦਸ ਚਾਰ ਤਿਰਾਸੀ, ਦਸ ਚਾਰ ਤਿਰਾਸੀ।
ਸਤਾਨਵੇਂ ਅੱਠ ਉੱਨੀ ਦਸ ਚਾਰ ਤਿਰਾਸੀ ਜੀ।
ਹਾਂਜੀ।
ਧੰਨਵਾਦ ਜੀ।
ਓਕੇ ਵੀਰ ਜੀ।
ਲੈ ਬਾਈ ਨਾਲ ਖੜ।